ਯਾਰ, ਮੀਂਹ ਇੰਨਾ ਪਿਆ ਤੇ ਡੈਡੀ ਕਿੱਧਰ ਗਿਆ? ਅੱਛਾ, ਮੈਨੂੰ ਲੱਗਦਾ ਚੋਰੀ ਚੋਰੀ ਪੈਨਸ਼ਨ ਲੈਣ ਗਿਆ ਵਾ।
ਘਰੇ ਚਲਦੇ ਆਂ। ਵੇਖੋ ਜੀ, ਬਾਰਿਸ਼ ਹੋਣ ਡਈ ਆ, ਕੀ ਪਤਾ ਘਰੇ ਜਾ ਕੇ ਚਾਹ ਪਾਣੀ ਪੁੱਛਦੇ ਕਿ ਨਹੀਂ। ਚਲੋ ਪਿਲਸਣ ਲਿਆਂਦੀ ਆ, ਕੀ ਪਤਾ ਚਾਹ ਪਾਣੀ ਪੁੱਛ ਹੀ ਲੈਣ।
ਗੁਰੂ, ਚਾਹ ਪਾਣੀ ਦੀ ਗੱਲ ਕੀਤੀ ਆ ਨਾ, ਉਰੇ ਆ, ਪਹਿਲਾਂ ਮੈਨੂੰ ਪੈਸੇ ਫੜਾ, ਫਿਰ ਤੈਨੂੰ ਚਾਹ ਪਾਣੀ ਪੁੱਛਾਂਗੇ।
ਰੱਬਾ, ਕਿਹੋ ਜਿਹਾ ਕਲਯੁੱਗ ਦਾ ਜ਼ਮਾਨਾ ਹੈ, ਚਾਹ ਪਾਣੀ ਬਾਅਦ ਚ, ਪੈਸੇ ਪਹਿਲਾਂ ਮੰਗਦੇ ਆ।
ਸ਼ੁਕਰ ਹੈ ਤੇਰੀ ਪਿਲਸਣ ਆਉਂਦੀ ਆ, ਤਾਂਹੀਓ ਤੈਨੂੰ ਚਾਹ ਪਾਣੀ ਮਿਲ ਜਾਂਦੀ ਆ। ਜੇ ਨਾ ਤੇਰੀ ਪਿਲਸਣ ਆਉਂਦੀ ਨਾ, ਤੈਨੂੰ ਧੱਕੇ ਮਾਰ ਮਾਰ ਬਾਹਰ ਕੱਢ ਦੇਣਾ ਸੀ।
ਏ ਮਾਲਕਾ, ਮੇਰੀ ਪਿਲਸਣ ਏਦਾਂ ਹੀ ਆਉਂਦੀ ਰਵੇ। ਜੇ ਪਿਲਸਣ ਨਾ ਆਈ, ਮੇਰੇ ਬੱਚਿਆਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਹੈ।
ਇੱਥੇ ਕੋਈ ਨਹੀਂ ਬੰਦੇ ਬੁੰਦੇ ਦੀ ਕਦਰ, ਬਸ ਪੈਸੇ ਦੀ ਕਦਰ ਆ। ਜੇ ਪੈਸਾ ਹੈਗਾ, ਰੋਟੀ ਮਿਲੂਗੀ, ਜੇ ਨਹੀਂ ਪੈਸਾ ਹੈਗਾ ਤੇ ਨਹੀਂ ਮਿਲਣੀ। ਹਾਂਜੀ, ਇਹ ਵੈਸੇ ਵੀਡੀਓ ਬਣਾਈ ਸੀਗੀ। ਇਹ ਜਿੱਦਾਂ ਦਾ ਹੁਣ ਜ਼ਮਾਨਾ ਵਾ, ਹੁਣ ਬੰਦੇ ਦੀ ਕਦਰ ਨਹੀਂ ਗੀ, ਹੁਣ ਪੈਸੇ ਦੀ ਕਦਰ ਆ। ਹਾਂਜੀ, ਸਾਡਾ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰੋ।